ਪਹਿਲਾਂ ਹੁੰਦੀ ਹੈ, ਅੰਦਰ ਚੱਲੀ ਗਿਆ। ਬੰਦਾ ਤਾਂ ਇਕੱਲਾ ਹੀ ਸੀਗਾ ਜੀ ਉਹਦੇ। ਨਾਲ ਤਾਂ ਦੇਖੋ ਕਿੰਨੇ ਬੰਦੇ ਮਨਜੀਤ ਦੇ। ਸਾਰਾ ਤਾਂ ਥਾਣਾ ਫਿਰਦਾ ਨਾਲ, ਇਹਨਾਂ ਦਾ ਇਕੱਲਾ ਹੀ ਸੀਗਾ।
ਉਰਾ ਹੋ ਜਾ ਹੈਪੀ, ਉਰਾ ਹੋ ਜਾ, ਲੰਘ ਜਾਓ, ਲੰਘ ਜਾਓ, ਲੰਘ ਜਾਓ।
ਯਾਰ ਬੰਦਾ ਨੂੰ ਕਰੋ ਪਹਿਲਾਂ ਪਹਿਲਾਂ ਬੰਦੇ।
ਉਹਦੇ ਬੁਲਾ ਲਓ ਜੀ, ਉਹਦੇ ਬੁਲਾ ਲਓ।
ਹਾਂ ਸਰ, ਅੱਜ ਦੀ ਜਿਹੜੀ ਕਾਨਫਰੰਸ ਹੈਗੀ ਹੈ ਜੀ, ਕੀ ਕੁਝ ਬਰਾਮਦ ਕੀਤਾ ਜੀ, ਕਿੰਨੇ ਵਿਅਕਤੀ ਕਾਬੂ ਕੀਤੇ ਨੇ, ਕਿਹੜੇ ਚੌਕੀ ਦਾ, ਕਿਹੜੇ ਥਾਣੇ ਦਾ ਮਾਮਲਾ?
ਇਹ ਜੀ ਅ, ਥਾਣਾ ਦਿੜਬਾ, ਚੌਂਕੀ ਇੰਚਾਰਜ ਕੌਰੀਆਂ ਨੇ ਕੱਲ੍ਹ ਕਾਕੂਵਾਲ ਪਿੰਡ ਅ, ਦੇ ਬਾ- ਜਿਹੜੀ ਮੇਨ ਹਾਈਵੇ ਹੈ ਆਪਣਾ ਸੰਗਰੂਰ ਪਾਤੜਾਂ ਹਾਈਵੇ ਹੈ, ਉੱਥੇ ਨਾਕਾਬੰਦੀ ਕੀਤੀ ਹੋਈ ਸੀ ਜੀ ਹਾਈਵੇ 'ਤੇ, ਅਤੇ ਐਸ ਐਚ ਓ ਦਿੜਬਾ ਦੀ ਡਾਇਰੈਕਸ਼ਨ 'ਤੇ ਚੌਂਕੀ ਇੰਚਾਰਜ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾਬੰਦੀ ਕੀਤੀ ਹੋਈ ਸੀ ਅਤੇ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ, ਅ, ਖਾਸ ਕਰਕੇ ਇਲੈਕਸ਼ਨ ਦੌਰਾਨ ਵੀ ਰਿਲੇਟਡ ਕਰ ਰਹੇ ਹਾਂ। ਅਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ, ਅਸੀਂ ਦੋ ਬੰਦੇ ਕਾਬੂ ਕੀਤੇ ਅਤੇ ਪ੍ਰੋਪਰ ਸਰਚ ਕਰੀ ਜਦ ਟਰੱਕ ਦੀ ਤਾਂ ਸਾਨੂੰ ਢਾਈ ਕਿੱਲੋ ਅਫੀਮ ਅਤੇ ਦਸ ਕਿੱਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਅਤੇ ਉਹਨਾਂ 'ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ। ਇਹ ਦੋਨੇ ਬੰਦੇ, ਇੱਕ ਰਾਮ ਲਾਲ ਸਨ of Chand Lal ਅ, ਵਾਸੀ ਸੰਦੌੜ, ਜ਼ਿਲ੍ਹਾ ਮਲੇਰਕੋਟਲੇ ਦਾ ਜੀ ਇੱਕ, ਅਤੇ ਦੂਜਾ ਜੀਵਨ ਸਿੰਘ, ਇਹ ਲੁਧਿਆਣੇ ਦਾ ਜੀ। ਅਤੇ ਇਹਨਾਂ ਦੀ ਫਰਦਰ ਅਸੀਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ, ਫਿਰ ਅਸੀਂ ਉਸ ਬੰਦੇ 'ਤੇ ਦਾ ਪਿੱਛਾ ਕੀਤਾ ਅਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਅਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਂ ਦਾ ਬੰਦਾ ਹੈਗਾ ਜੀ, ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ, ਅਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ।
ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀਗੇ ਕੈਂਟਰ ਜੀ, ਇਹ ਜਿਹੜਾ ਕਿਹੜੀ ਸਾਈਡ ਜਾ ਰਹੇ ਸੀ?
ਇਹ ਪਾਤੜਾਂ ਸਾਈਡ ਤੋਂ ਆ ਰਿਹਾ ਸੀਗਾ ਜੀ ਅਤੇ ਇਹ ਸੰਗਰੂਰ ਸਾਈਡ 'ਤੇ ਜਾ ਰਿਹਾ ਸੀਗਾ ਜੀ, ਉਸ ਸਾਈਡ ਜਾ ਰਿਹਾ ਸੀ।
ਕੁਛ ਪੁੱਛਗਿੱਛ ਦੌਰਾਨ ਪਤਾ ਲੱਗਿਆ ਜੀ ਇਹਨੇ ਕਿੱਥੇ ਸਪਲਾਈ ਕਰਨਾ ਸੀ, ਕਿਹਨਾਂ ਨੂੰ ਦੇਣਾ ਸੀ ਜੀ?
ਅ, ਬਿਲਕੁਲ ਜੀ, ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ। ਅ, ਬਾਕੀ ਅਸੀਂ ਫਰਦਰ ਇਹ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ, ਇਹਨਾਂ ਦਾ ਰਿਮਾਂਡ ਲੈ ਕੇ ਕਿ ਕਿ- ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ। ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ, ਅ, ਉਸ ਬੰਦੇ ਨੂੰ ਅਸੀਂ, ਜਿਵੇਂ ਮੈਂ ਦੱਸਿਆ, ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਾਬੂ ਕਰ ਲਿਆ ਸੀਗਾ ਜੀ।
ਸਰ, ਬੈਕਗ੍ਰਾਉਂਡ ਤੋਂ ਚੈੱਕ ਕੀਤੀ, ਪਹਿਲਾਂ ਕੁਝ ਮੁਕੱਦਮੇ ਹੈਗੇ ਇਹਨਾਂ ਦੇ ਉੱਪਰ ਜਾਂ ਕ੍ਰਿਮੀਨਲ
ਇਹਨਾਂ ਦਾ ਜੀ ਬੈਕਗਰਾਊਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ, ਅਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਜੋ ਇਹਨਾਂ ਨੇ ਪਹਿਲਾਂ ਵਾਰਦਾ ਕੁਝ ਇਹੋ ਜਿਹੀਆਂ ਸਮਗਲਿੰਗ ਕਰੀ ਹੈ, ਉਹਦੇ ਸੰਬੰਧ 'ਚ ਵੀ ਅਸੀਂ ਪੂਰੀ ਪੁੱਛ ਪੜਤਾਲ ਕਰਾਂਗੇ ਅਤੇ ਇਹਨਾਂ ਦਾ ਜਿਹੜਾ ਪ੍ਰੋਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬਣਦੀ ਕਾਰਵਾਈ ਹੈ, ਪ੍ਰੋਪਰਟੀ ਫੋਰਫੀਚਰ ਹੈ, ਉਹ ਉਹ ਵੀ ਕੀਤਾ ਜਾਵੇਗਾ ਜੀ।
ਕੁਝ ਮਾਰੂ ਹਥਿਆਰ ਵਗੈਰਾ ਜਾਂ ਕੁਛ ਇੱਦਾਂ ਦਾ ਵੀ ਬਰਾਮਦ ਹੋਇਆ ਜੀ ਇਹਨਾਂ ਤੋਂ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਰਾਮਦ ਹੋਈ ਜੀ।
ਅ, ਸਰ, ਜਿਸ ਤਰ੍ਹਾਂ ਚੋਣ ਜਾਬਤਾ ਵੀ ਲੱਗਿਆ ਹੋਇਆ ਜੀ, ਫਿਰ ਵੀ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ ਨਸ਼ੇ ਦੀ ਤਸਕਰੀ ਕਰ ਰਹੇ ਨੇ, ਕਿਸ ਤਰ੍ਹਾਂ ਦੇ?
ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ, ਸਾਡੀ ਪੂਰੀ ਨਿਗਰਾਨੀ ਹੈ ਜੀ। ਸ ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਅਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਅਤੇ ਜਿਨ੍ਹਾਂ ਦਾ ਜਿਨ੍ਹਾਂ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਕੋਂਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਜੀ ਅਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ। ਸਿਰਫ ਇਹ ਰਿਕਵਰੀ ਨਹੀਂ, ਇਸ ਤੋਂ ਪਹਿਲਾਂ ਹੀ ਕੁਛ ਦਿਨ ਪਹਿਲਾਂ ਅਸੀਂ ਹਫ਼ਤਾ ਕੁ ਪਹਿਲਾਂ ਛੇ ਕਿੱਲੋ ਅਫੀਮ ਫੜੀ ਸੀਗੀ ਜੀ ਨਾਕੇ 'ਤੇ, ਅਤੇ ਉਹ ਵੀ ਅਸੀਂ ਨਾਕਾਬੰਦੀ ਦੌਰਾਨ ਕਰੀ ਸੀਗੀ ਅਤੇ ਰੈਗੂਲਰਲੀ ਸਾਡੀਆਂ ਰਿਕਵਰੀਜ਼ ਹੋ ਰਹੀਆਂ ਨੇ। ਐਕਸਾਈਜ਼ ਐਕਟ ਦੇ ਤਹਿਤ ਵੀ ਸਾਡੀ ਰਿਕਵਰੀਜ਼ ਹੋ ਰਹੀਆਂ ਨੇ ਜੀ। Thank you.